ਇੱਕ ਸਰਪੰਚ ਨੂੰ ਜਲੀਲ ਹੀ ਐਮਐਲਏ ਵੱਲੋਂ ਜਾਂ ਉਹਦੀ ਲੋਕਲ ਲੀਡਰਸ਼ਿਪ ਵੱਲੋਂ ਇੰਨਾ ਕੀਤਾ ਗਿਆ ਕਿ ਉਹਨੂੰ ਸੁਸਾਈਡ ਕਰਨਾ ਪਿਆ।
ਹੂੰ ਕਿੰਨੇ ਸ਼ੌਂਕ ਨਾਲ ਉਹਦੇ ਫਾਦਰ ਸਾਹਿਬ ਦੱਸਦੇ ਆ ਵੀ ਕਿੰਨਾ ਕੁਝ ਕਰਨ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਸਰਪੰਚੀ ਕਰਨੀ ਹੈ। ਉਹਦੇ ਪਿਓ ਨੇ ਵੀ ਉਹਦੀ ਜਿੱਦ ਪੁਗਾਈ ਇੱਕ ਤਰ੍ਹਾਂ ਦੀ।
ਐਮਐਲਏ ਸਾਹਿਬ ਕਹਿ ਰਹੇ ਨੇ ਟੀਵੀ ਚੈਨਲ ਵਾਲੇ ਨੂੰ ਜੀ ਉਹ ਫਲਾਨੇ ਬੰਦੇ ਨੇ ਦਸ ਲੱਖ ਰੁਪਇਆ ਲਿਆ, ਫਲਾਨੇ ਨੇ ਦੋ ਲੱਖ ਰੁਪਇਆ ਲਿਆ, ਮੈਂ ਨਹੀਂ ਲਿਆ।
ਇਹ ਮੰਨ ਰਿਹਾ ਵੀ ਮੈਨੂੰ ਪਤਾ ਵਾ, ਮੈਂ ਇਨਵੋਲਵ ਨਹੀਂ ਸੀ।
ਹੂੰ ਹੂੰ
ਪਤਾ ਹੋਣਾ ਵੀ ਇੱਕ ਗੁਨਾਹ ਵਾ। ਤੁਸੀਂ ਤੁਸੀਂ ਰਿਪੋਰਟ ਨਹੀਂ ਕੀਤੀ ਉਹ ਚੀਜ਼।
ਇੱਕ ਐਮਐਲਏ ਦੀ ਉਹ ਮੁੰਡੇ ਦੇ ਨੌਜਵਾਨ ਦੇ ਸੁਸਾਈਡ ਕਰਨਾ ਗੱਲ ਮੂਹਰੇ ਆ ਗਈ ਸਿਰਫ ਇੱਕ ਸਰਪੰਚ ਦੀ।
ਬਿਲਕੁਲ। ਕਿਸੇ ਵੀ ਸਰਪੰਚ ਨੂੰ ਮੈਂ ਕਹਿੰਦਾ ਇਮਾਨਦਾਰੀ ਨਾਲ ਸਹੁੰ ਖਵਾ ਕੇ ਪੁੱਛਿਆ ਜਾਵੇ ਕਿ ਆਪਣੇ ਲੋਕਲ ਐਮਐਲਏ ਬਾਰੇ ਦੱਸ, ਜੇ ਵਾਕਈ ਸੱਚ ਚ ਸਰਕਾਰ ਚਾਹੁੰਦੀ ਹੈ।
ਪਿਛਲੀਆਂ ਸਰਕਾਰਾਂ ਤੇ ਹੁਣ ਵਾਲੀਆਂ ਸਰਕਾਰਾਂ ਦੇ ਪੱਗਾਂ ਦੇ ਰੰਗ ਹੀ ਬਦਲੇ।
ਬਿਲਕੁਲ।
ਪਹਿਲਾਂ ਚਿੱਟੀਆਂ ਸੀ, ਫਿਰ ਨੀਲੀਆਂ ਆ ਗਈਆਂ ਤੇ ਹੁਣ ਪੀਲੀਆਂ ਆ ਗਈਆਂ।
ਹੂੰ
ਸਿਸਟਮ ਤਾਂ ਉਹੀ ਚੱਲ ਰਿਹਾ। ਉਸ ਘਰ 'ਚ ਨਸ਼ਾ ਨਹੀਂ ਪੈਦਾ ਹੋ ਰਿਹਾ, ਉਸ ਘਰ ਤੋਂ ਪਿੰਡ 'ਚ ਸਪਲਾਈ ਹੋ ਰਹੀ ਹੈ।
ਹੂੰ ਵਾਹ।
ਉਸ ਘਰੇ ਕੌਣ ਲੈ ਕੇ ਆ ਰਿਹਾ?
ਹੂੰ
ਥੋਕ ਦੀ ਸਪਲਾਈ ਕੌਣ ਕਰਦਾ?
ਸਾਰਾ ਕੁਝ ਇਹਦਾ ਮਤਲਬ ਸਹਿਮਤੀ ਨਾਲ ਹੋ ਰਿਹਾ। ਜਿਹੜੇ ਜ਼ਿੰਮੇਵਾਰ ਨੇ ਉਹ ਨਹੀਂ ਆਪਣੀ ਡਿਊਟੀ ਉਸ ਤਰੀਕੇ ਨਾਲ ਨਿਭਾ ਰਹੇ।
ਯੁੱਧ ਨਸ਼ਿਆਂ ਵਿਰੁੱਧ ਇਹਨੂੰ ਜਿਵੇਂ ਮੁਹਿੰਮ ਨੂੰ ਕਿਸੇ ਨੂੰ ਚਲਾਉਂਦੀ ਆ ਸਰਕਾਰ, ਉਹਦੀ ਪਬਲਿਸਿਟੀ ਨੂੰ ਪਹਿਲਾਂ ਧਿਆਨ 'ਚ ਰੱਖਦੀ ਹੈ ਵੀ ਅਸੀਂ ਕੰਮ ਕਰੀਏ ਦਸ ਪਰਸੈਂਟ ਤੇ ਪਬਲਿਸਿਟੀ ਸਰਕਾਰ ਨੂੰ ਮਿਲੇ ਸੌ।
ਹੂੰ ਹੂੰ।